ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ, ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ, ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ, ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ, ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ, ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ। ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ।
ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ? ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ। ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ। ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬਾ, ਯਾਰਾਂ ਦਾ ਯਾਰ ਸਾਡਾ ਭਰਾ।
Binnu ਭਾਜੀ ਸਾਡੇ ਨਾਲ ਨੇ। ਬਾਈ ਜੀ, ਯਾਰਾਂ ਨਾਲ ਯਾਰੀ ਨਿਭਾ ਦੀ।
ਕਿਆ ਬਾਤ, ਬਹੁਤ ਜ਼ਿਆਦਾ ਵਧੀਆ, ਬਹੁਤ ਜ਼ਿਆਦਾ ਵਧੀਆ ਬਾਬੇ ਦੀ।
ਵਧੀਆ ਲੱਗਿਆ? ਕਿਵੇਂ ਲੱਗਿਆ ਅੱਜ?
ਬਹੁਤ ਕਮਾਲ, ਬਹੁਤ ਕਮਾਲ, ਬਹੁਤ ਜ਼ਿਆਦਾ ਵਧੀਆ ਵੀਰੇ।
ਕਿਉਂਕਿ ਦੇਵ ਦੀ ਜਦੋਂ ਫਿਲਮ ਆਉਂਦੀ ਹੈ ਤਾਂ ਫਿਲਮਾਂ ਵੀ ਅਲੱਗ ਹੁੰਦੀਆਂ ਨੇ, ਜਿਵੇਂ ਇੱਕ ਤੁਹਾਡੇ ਤੋਂ ਖਾਸ ਯਾਰ ਤੁਹਾਡੇ।
ਬਹੁਤ ਜ਼ਿਆਦਾ ਵਧੀਆ, wish him all the very best. ਬਹੁਤ ਜ਼ਿਆਦਾ ਵਧੀਆ ਫਿਲਮ, ਬਹੁਤ ਵਧੀਆ।
ਤੇ ਕੀ ਕਹਿਣਾ ਚਾਹੁੰਦੇ ਦਰਸ਼ਕਾਂ ਨੂੰ ਦੇਵ?
ਚੜ੍ਹਦੀ ਕਲਾ, ਜ਼ਰੂਰ ਦੇਖ ਕੇ ਆਓ ਮੇਰੇ ਭਰਾ ਦੀ ਫ਼ਿਲਮ, ਜ਼ਰੂਰ ਦੇਖ ਕੇ ਆਓ।
ਭਰਾ ਮਤਲਬ ਯਾਰਾਂ ਦਾ ਯਾਰ ਹੈ।
ਯਾਰਾਂ ਦਾ ਯਾਰ ਸਾਡਾ ਭਰਾ, ਜਿਉਂਦੇ ਰਹੋ।